ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਹੀ ਸੋਹਣੀ ਖੂਬਸੂਰਤ ਚੀਜ਼ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਮੋਟਰਾਂ ਤੁਸੀਂ ਬਹੁਤ ਦੇਖੀਆਂ ਹੋਣੀਆਂ। ਅੱਜ ਮੈਂ ਪਿਲਸੀਆਂ ਤੋਂ ਰਤੀਆ ਜਾ ਰਿਹਾ ਸੀ ਤਾਂ ਮਹਿਮਦਕੀ ਕੋਲ ਆ ਕੇ ਇੱਕ ਮੋਟਰ ਦੇਖੀ। ਮੋਟਰ ਕੀ, ਸਵਰਗ ਏ ਬਣਾਇਆ ਹੋਇਆ ਬਾਈਆਂ ਨੇ। ਇੰਨੇ ਸੋਹਣੇ ਰੁੱਖ, ਟਾਹਲੀਆਂ, ਸ਼ਾਨਦਾਰ ਡੇਕਾਂ, ਲਸੂੜੇ ਲਾਏ ਹੋਏ ਨੇ ਔਰ ਪੂਰਾ ਐਨ ਖੁੱਲ੍ਹੀ ਜਗ੍ਹਾ ਛੱਡੀ ਹੋਈ ਹੈ ਟਰੈਕਟਰ ਦੇ ਆਉਣ ਜਾਣ ਨੂੰ, ਬੈਠਣ ਨੂੰ। ਔਰ ਦੋ ਮੋਟਰਾਂ ਲੱਗੀਆਂ ਹੋਈਆਂ ਨੇ ਬਾਈ ਕੋਲੇ। ਕਮਾਲ ਦੀ ਹੈ ਇੱਥੇ ਟਾਹਲੀਆਂ, ਛਾਂ, ਬਿਲਕੁਲ ਸਵਰਗ ਬਣਾਇਆ ਹੋਇਆ। ਔਰ ਜਿੱਥੇ ਲੋਕ ਆਪਦੇ ਮੱਥੇ ਦੇ ਉੱਤੇ ਇੱਕ ਵੀ ਰੁੱਖ ਨਹੀਂ ਆਉਣ ਦਿੰਦੇ, ਇੱਧਰ ਦੇਖੋ, ਸੜਕ ਦੇ ਨਾਲ ਨਾਲ ਦੂਹਰੀ ਪਾਲ ਲਾਈ ਹੋਈ ਹੈ ਬਾਈ ਨੇ ਟਾਹਲੀਆਂ ਦੀ। ਔਰ ਇੱਧਰਲੇ ਪਾਸੇ ਵੀ ਪੂਰੀਆਂ ਟਾਹਲੀਆਂ ਲੱਗੀਆਂ ਹੋਈਆਂ ਨੇ। ਇਸ ਤਰ੍ਹਾਂ ਦੇ ਲੋਕ ਵੀ ਇਸ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਹੈਗੇ ਨੇ, ਜਿਹੜੇ ਕਿ ਇਹਨਾਂ ਰੁੱਖਾਂ ਨੂੰ ਪਿਆਰ ਕਰਦੇ ਨੇ, ਕੁਦਰਤ ਨੂੰ ਪਿਆਰ ਕਰਦੇ ਨੇ, ਰੱਬ ਨੂੰ ਪਿਆਰ ਕਰਦੇ ਨੇ। ਔਰ ਕਮਾਲ ਦੀ ਚੀਜ਼ ਪੇਸ਼ ਕੀਤੀ ਹੋਈ ਹੈ। ਦੇਖੋ ਕਿੰਨਾ ਸੋਹਣਾ ਇੱਥੇ ਰਸਤਾ ਕਿੰਨਾ ਚੌੜਾ ਛੱਡਿਆ ਹੋਇਆ ਹੈ। ਔਰ ਇੱਥੇ ਮੋਟਰ ਦੇ ਉੱਤੇ ਡੇਕਾਂ, ਆਹਾ ਹਾ, ਕਿਆ ਬਰਮਾ ਡੇਕ ਲੱਗੀ ਹੋਈ ਹੈ, ਹੈ ਨਾ? ਕਮਾਲ ਦੀ ਇੱਕ ਮਤਲਬ ਜਜ਼ਬਾ ਹੈ ਬਾਈ ਦੇ ਵਿੱਚ ਰੁੱਖਾਂ ਦੇ ਪ੍ਰਤੀ, ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਜਿਹੜੀ ਵੀਡੀਓ ਮੈਂ ਬਣਾ ਰਿਹਾ, ਇਹ ਖਾਈ ਔਰ ਮਹਿਮਦਕੀ ਦੇ ਵਿਚਕਾਰ ਬਿਲਕੁਲ ਖੇਤ ਪੈਂਦਾ ਹੈ ਕਿਸੇ ਕਿਸਾਨ ਸਾਥੀ ਦਾ। ਔਰ ਅਜਿਹੇ ਲੋਕ ਵੀ ਨੇ। ਜਿਉਂਦੇ ਰਹੋ ਦੋਸਤੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸ਼ੁਕਰੀਆ।